ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਗੱਲ ਕਰਨ ਜਾ ਰਹੇ ਹਾਂ ਅੱਜ ਰਾਤ ਦੇ ਮੌਸਮ, ਜਾਣੀ ਕਿ ਵੀਹ ਨਵੰਬਰ ਦੋ ਹਜ਼ਾਰ ਚੌਵੀ, ਸ਼ਾਮ ਛੇ ਸਾਢੇ ਛੇ ਵਜੇ ਦਾ ਸਮਾਂ ਹੋ ਚੁੱਕਿਆ ਹੈ। ਸੈਟਲਾਈਟ ਇਮੇਜ ਦੇਖਾਂਗੇ, ਮੌਸਮ ਦੇ ਕੀ ਹਾਲਾਤ ਨੇ, ਧੁੰਦ, ਹਵਾ, ਤਾਪਮਾਨ ਅਤੇ ਹੋਰ ਕਿਸੇ ਤਰੀਕੇ ਦੀ ਗਤੀਵਿਧੀ ਮੌਸਮ ਵਿੱਚ ਹੈ ਜਾਂ ਨਹੀਂ। ਸੈਟਲਾਈਟ ਇਮੇਜ ਦੇਖ ਲੈਣ ਸਭ ਤੋਂ ਪਹਿਲਾਂ। ਤੇ ਬੱਦਲਵਾਈ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ, ਕਿਸੇ ਤਰੀਕੇ ਦੀ ਬੱਦਲੀ ਸਿਸਟਮ ਸਾਨੂੰ ਦਿਖਾਈ ਨਹੀਂ ਦੇ ਰਹੀ, ਪਰ ਹਲਕੀ ਦਰਮਿਆਨੀ ਬੱਦਲਵਾਈ ਸਾਨੂੰ ਇੱਕ ਹਰਿਆਣਾ, ਰਾਜਸਥਾਨ ਅਤੇ ਪੰਜਾਬ ਜਿੱਥੇ ਤਿਕੋਣਾ ਬਾਰਡਰ ਹੈ, ਜਿਹਦੇ ਵਿੱਚ ਖਾਸ ਤੌਰ ਤੇ ਮਾਨਸੇ ਦਾ ਇਲਾਕਾ ਦਿਖਾਈ ਦੇ ਰਿਹਾ, ਇਹਦੇ ਵਿੱਚ ਬੱਦਲਵਾਈ ਨੇੜੇ ਤੇੜੇ ਬਣਦੀ ਦਿਖਾਈ ਦੇ ਸਕਦੀ ਹੈ, ਪਰ ਇਸ ਦਾ ਬਹੁਤਾ ਕੋਈ ਅਸਰ ਸਾਨੂੰ ਅੱਜ ਰਾਤ ਦਿਖਾਈ ਨਹੀਂ ਦੇ ਰਿਹਾ। ਓਵਰਆਲ ਅੱਜ ਰਾਤ ਮੌਸਮ ਠੀਕ ਬਣਿਆ ਰਹੇਗਾ। ਸਵੇਰ ਦੇ ਵੇਲੇ ਸਾਨੂੰ ਇੱਕ ਬੱਦਲਵਾਈ ਹਲਕੀ ਫੁਲਕੀ ਜਿਹੜੀ ਆ ਉਹ ਤਰਨਤਾਰਨ, ਅੰਮ੍ਰਿਤਸਰ, ਥੋੜ੍ਹੀ ਬਹੁਤੀ ਇਸ ਇਲਾਕੇ ਵਿੱਚ ਐਕਟੀਵੇਟ ਹੁੰਦੀ ਦਿਖਾਈ ਦੇ ਰਹੀ ਹੈ, ਜੋ ਕਿ ਲਗਭਗ ਰਾਤ ਤਿੰਨ ਚਾਰ ਵਜੇ ਤੋਂ ਬਾਅਦ ਆਉਂਦੀ ਦਿਖਾਈ ਦੇਵੇਗੀ, ਜਿਹਦੇ ਨਾਲ ਥੋੜ੍ਹਾ ਬਹੁਤਾ ਏਰੀਆ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ ਇਹਨਾਂ ਦੇ ਵਿੱਚੋਂ ਇਹ ਗੁਜ਼ਰੇਗੀ, ਪਰ ਮੀਂਹ ਦੇ ਹਾਲਾਤ ਵੱਡੇ ਬਣਨ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੀ ਹੈ। ਗੱਲ ਕੀਤੀ ਜਾਵੇ ਧੁੰਦ ਦੀ ਤਾਂ ਸਵੇਰ ਦੇ ਵੇਲੇ ਤੋਂ ਪੰਜਾਬ ਦੇ ਵਿੱਚ ਪੱਛਮੀ ਹਵਾ ਦਾ ਜ਼ੋਰ ਸੀ, ਜਿਸ ਦੇ ਕਾਰਨ ਅੱਜ ਸਾਨੂੰ ਧੁੰਦ ਦਾ ਅਸਰ ਘੱਟ ਦੇਖਣ ਨੂੰ ਮਿਲਿਆ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਨੇ, ਠੰਡ ਦੇ ਹਾਲਾਤ ਕੀ ਨੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਨਾਲ ਦੀ ਨਾਲ ਸਬਸਕ੍ਰਾਈਬ ਵੀ ਕਰ ਦਿਓ ਤਾਂ ਕਿ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਪਮਾਨ ਦੀ, ਹੁਣ ਤਾਪਮਾਨ ਦੇ ਵਿੱਚ ਲਗਾਤਾਰ ਪੰਜਾਬ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲ ਰਹੀ ਹੈ। ਗੱਲ ਕੀਤੀ ਜਾਵੇ ਰਾਤ ਦੇ ਤਾਪਮਾਨ ਹੁਣ ਜਿਹੜੇ ਗਿਰ ਕੇ ਸਵੇਰ ਵੇਲੇ ਤੱਕ ਜਿਹੜੇ ਨੇ ਉਹ ਲਗਭਗ ਤੇਰਾਂ, ਬਾਰਾਂ, ਚੌਦਾਂ ਇਹਨਾਂ ਦੇ ਵਿਚਕਾਰ ਹੀ ਫਿਰ ਰਹੇ ਨੇ। ਠੰਡ ਦਾ ਮਾਹੌਲ ਲਗਾਤਾਰ ਬਣ ਰਿਹਾ ਹੈ, ਜੋ ਕਿ ਇੰਨੀ ਠੰਡ ਲਗਭਗ ਹੁਣ ਆਪਾਂ ਕਹਿ ਲਈਏ ਦਸ ਕੁ ਦਿਨ ਐਡਵਾਂਸ ਚੱਲ ਰਹੀ ਹੈ, ਨਹੀਂ ਤਾਂ ਇੰਨੀ ਕੁ ਠੰਡ ਜਿਹੜੀ ਹੁੰਦੀ ਸੀ ਉਹ ਪੰਜ ਕੁ ਦਸੰਬਰ ਦੇ ਨੇੜੇ ਤੇੜੇ ਦੇਖਣ ਨੂੰ ਮਿਲਦੀ ਸੀ। ਇਸ ਤੋਂ ਇਲਾਵਾ ਸਵੇਰ ਦੇ ਵੇਲੇ ਜਿਹੜੇ ਤਾਪਮਾਨ ਨੇ ਉਹ ਵੀ ਇਸ ਤਰੀਕੇ ਨਾਲ, ਦੁਪਹਿਰ ਦਾ ਤਾਪਮਾਨ ਚੌਵੀ ਡਿਗਰੀ ਤੱਕ ਬਣਿਆ ਰਹੇਗਾ। ਅਤੇ ਅੱਜ ਰਾਤ ਦੀ ਗੱਲ ਕੀਤੀ ਜਾਵੇ ਤਾਂ ਐਵਰੇਜ ਤਾਪਮਾਨ ਜਿਹੜਾ ਪੰਜਾਬ ਦੇ ਵਿੱਚ ਉਹ ਤੇਰਾਂ ਡਿਗਰੀ, ਨਾਲ ਦੀ ਨਾਲ ਹਵਾ ਜਿਹੜੀ ਉਹ ਪੂਰਬ ਦਿਸ਼ਾ ਤੋਂ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਦੇ ਨਾਲ ਠੰਡ ਦਾ ਮਾਹੌਲ ਹੋਰ ਵਧੇਗਾ। ਪੂਰਬੀ ਹਵਾ ਚੱਲਣ ਦੇ ਕਾਰਨ ਥੋੜ੍ਹੀ ਬਹੁਤੀ ਧੁੰਦ ਦੇ ਵਿੱਚ ਸਵੇਰ ਦੇ ਵੇਲੇ ਇਜ਼ਾਫਾ ਹੋ ਸਕਦਾ ਹੈ। ਕੱਲ੍ਹ ਨੂੰ ਉਮੀਦ ਕੀਤੀ ਜਾ ਸਕਦੀ ਹੈ ਕਿ ਥੋੜ੍ਹੀ ਜਿਹੀ ਸੰਘਣੀ ਧੁੰਦ ਹੋ ਸਕਦੀ ਹੈ, ਪਰ ਇਹਦੇ ਬਾਰੇ ਕੋਈ ਮੌਸਮ ਵਿਭਾਗ ਨੇ ਵੱਡੀ ਪੁਸ਼ਟੀ ਨਹੀਂ ਕੀਤੀ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ, ਮੌਸਮ ਆਉਂਦੇ ਹਫ਼ਤੇ ਦੇ ਵਿੱਚ ਠੀਕ ਠਾਕ ਹੈ। ਕਿਸੇ ਤਰੀਕੇ ਦੀ ਮੀਂਹ ਦੀ ਸਿਸਟਮ ਨਾ ਹੋਣ ਕਾਰਨ ਜਿਹੜੇ ਕਣਕ ਦੀ ਬਿਜਾਈ, ਖਾਦ ਲਗਾਉਣ ਦਾ ਸਮਾਂ ਵੀ ਠੀਕ ਠਾਕ ਚੱਲ ਰਿਹਾ ਅਤੇ ਨਾਲ ਦੀ ਸਪਰੇਹਾਂ ਦਾ ਵੀ ਠੀਕ ਠਾਕ ਸਮਾਂ ਚੱਲ ਰਿਹਾ ਅਤੇ ਇਹਨਾਂ ਦੇ ਵਿੱਚ ਕੋਈ ਵੱਡੀ ਹਲਚਲ ਹੋਣ ਦੀ ਉਮੀਦ ਨਹੀਂ ਹੈ। ਕਿਸਾਨ ਵੀਰ ਆਪਣਾ ਜਿਹੜਾ ਕੰਮ ਹੈ ਉਹ ਠੀਕ ਠਾਕ ਤਰੀਕੇ ਨਾਲ ਨਿਪਟਾ ਸਕਦੇ ਨੇ। ਬਾਕੀ ਰਾਤ ਦੇ ਵੇਲੇ ਕੋਈ ਹੋਰ ਅਪਡੇਟ ਨਹੀਂ ਹੈ, ਇਸ ਤੋਂ ਇਲਾਵਾ ਮੌਸਮ ਠੀਕ ਠਾਕ ਹੈ ਹੰਡਰਡ ਪਰਸੈਂਟ। ਅਤੇ ਅਗਰ ਕੋਈ ਅਪਡੇਟ ਆਉਂਦੀ ਹੈ ਤੁਹਾਡੇ ਤੱਕ ਜਾਣਕਾਰੀ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਾਂ ਹੀ ਰਿਕੁਐਸਟ ਕਰਦੇ ਰਹਿੰਦੇ ਹਾਂ ਕਿ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲ ਸਕੇ। ਚੈਨਲ Weather Updates Today ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ। ਬਣੇ ਰਹੋ ਸਾਡੇ ਚੈਨਲ 'ਤੇ, ਨਵੀਂ ਅਪਡੇਟ ਲੈ ਕੇ ਸਵੇਰੇ ਮਿਲਦੇ ਹਾਂ। ਧੰਨਵਾਦ।